Punjab ਦੇ ਵਿੱਚ ਵੀ ਇਹਨਾਂ ਬਾਰਿਸ਼ ਦਾ ਕਹਿਰ ਦੇਖਿਆ ਜਾ ਸਕਦਾ ਹੈ। ਗੁਰਦਾਸਪੁਰ ਨੇੜੇ ਡੱਲਾ ਪਿੰਡ ਵਿੱਚ ਘਰ ਦੀ ਛੱਤ ਡਿੱਗੀ ਹੈ, ਜਿਸ ਕਾਰਨ ਅੱਠ ਲੋਕਾਂ ਦੀ ਮੌਤ ਹੋਈ ਹੈ। ਘਰ ਦੀ ਨੂੰਹ ਦੀ ਹਾਲਾਤ ਇਸ ਵਕਤ ਗੰਭੀਰ ਬਣੇ ਹੋਏ ਨੇ, ਜਿਸ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਭਾਰੀ ਮੀਂਹ ਪੈਣ ਕਾਰਨ ਇਹ ਹਾਦਸਾ ਵਾਪਰਿਆ ਹੈ। ਘਰ ਦੀ ਛੱਤ ਕਾਫੀ ਪੁਰਾਣੀ ਸੀ, ਬਾਰਿਸ਼ ਪੈਣ ਕਾਰਨ ਛੱਤ ਢਹਿ ਗਈ ਅਤੇ ਘਰ ਦੇ ਅੱਠ ਮੈਂਬਰਾਂ ਦੀ ਇਸ ਵਿੱਚ ਜਾਨ ਚਲੀ ਗਈ ਹੈ। ਮ੍ਰਿਤਕਾਂ ਵਿੱਚ ਮਾਸੂਮ ਬੱਚੇ ਸਮੇਤ ਤਿੰਨ ਔਰਤਾਂ ਅਤੇ ਤਿੰਨ ਮਰਦ ਸ਼ਾਮਲ ਨੇ। ਪਰਿਵਾਰ ਦੀ ਨੂੰਹ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ।
ਤੇ ਮੈਂ ਪਰਜਾਪਤ ਬਰਾਦਰੀ ਦਾ ਮੈਂਬਰ ਪੰਚਾਇਤ ਭਰਾ ਵਾਂ ਸੀ। ਇਹ ਅੱਠ ਜੀ ਜੀ ਤੇ ਮੰਗਲ ਸਿੰਘ ਸਾਨੂੰ ਵੱਡਾ ਮੰਗਲ ਸਿੰਘ ਸੀ, ਉਹਦੇ ਪ- ਪਤਨੀ ਵੀ, ਉਹਦੇ ਦੋ ਬੇਟੇ ਸੀ, ਇੱਕ ਪੋਤਾ ਸੀ, ਦੋ ਦੋਹਤੀਆਂ ਸੀ, ਇੱਕ ਉਹਦੀ ਘਰ ਵਾਲੀ ਸੀ। ਨੂੰਹ ਜਿਹੜੀ ਹਸਪਤਾਲ ਲੈ ਕੇ ਨੂੰਹ ਬਚ ਗਈ ਆ, ਉਹਨੂੰ ਹਸਪਤਾਲ ਲੈ ਕੇ ਉਹਦਾ ਕੋਈ ਪਤਾ ਨਹੀਂ ਹਜੇ। ਬਹੁਤ ਗਰੀਬ ਬੰਦੇ ਸੀ, ਮਿਹਨਤ ਕਰਦੇ ਸੀ, ਮਿਹਨਤ ਕਰਕੇ ਰੋਟੀ ਖਾਂਦੇ ਸੀ। ਬਹੁਤ ਧੱਕਾ ਹੋਇਆ। ਸਰਕਾਰ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਏ ਤੋਂ ਬੇਨਤੀ ਸਾਡੀ ਹੋਈ ਆ।
ਇਹ ਪਿੰਡ ਡੱਲਾ ਤੇ ਕੱਲ ਰਾਤੀ ਜਿਹੜੇ ਲਗਾਤਾਰ ਮੀਂਹ ਪੈ ਰਿਹਾ ਸੀਗਾ, ਉਹਨਾਂ ਮੰਗਲ ਸਿੰਘ ਸਾਨੂੰ ਪੈਰਾ ਸਿੰਘ ਦਾ ਮਕਾਨ ਸੀਗਾ, ਉਹ ਰੈਗੂਲਰ ਬਰਸਾਤ ਹੋਣ ਨਾਲ ਡਿੱਗ ਪਿਆ। ਉਹ ਮੰਗਲ ਸਿੰਘ ਦੇ ਸਮੇਤ ਉਹਦੇ ਅੱਠ ਮੈਂਬਰ ਜਿਹੜੇ ਆ ਅਮ, ਮਰ ਚੁੱਕੇ ਨੇ, ਇੱਕ ਉਹਦੀ ਨੌਂ ਜ਼ਖਮੀ ਹੋਈ ਹੈ। ਬਾਕੀ ਜਿਹੜੀ ਵੀ ਆ ਉਹਨਾਂ ਦੀ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ, ਬਾਕੀ ਜੋ ਅੱਗੇ ਹੋਊਗਾ ਉਹ ਕਰਾਂਗੇ।